ਸਾਨੂੰ ਇੱਕ ਗੁਪਤ ਇਤਲਾਹ ਮਿਲੀ ਕਿ ਪਿੰਡ ਨੱਥਾ ਨੰਗਲ ਧਰਮਪਾਲ ਪੁੱਤਰ ਭਗਤ ਰਾਮ ਨੇ ਆਪਣੇ ਹੀ ਇੱਕ ਖੰਡਰ ਜਿਹਾ ਮਕਾਨ ਸੀਗਾ, ਜਿਹਦੀ ਛੱਤ ਨਹੀਂ ਸੀਗੀ, ਉਹਦੇ ਵਿੱਚ ਪੋਸਤ ਦੇ ਬੂਟੇ ਬੀਜੇ ਹੋਏ ਸੀਗੇ। ਫਿਰ ਜਦੋਂ ਮੈਂ ਜੰਡੀ ਮੋੜ ਤੇ ਅ, ਗਸ਼ਤ ਲਈ ਸੀਗਾ, ਇਤਲਾਹ ਮਿਲਣ ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ ਤੇ ਉੱਥੇ ਇੱਕ ਮੋਨਾ ਵਿਅਕਤੀ ਮਿਲਿਆ, ਜਿਸ ਨੂੰ ਨਾਮ ਪਤਾ ਪੁੱਛਿਆ, ਜਿਸ ਦਾ ਨੇ ਆਪਣਾ ਨਾਮ ਧਰਮਪਾਲ ਪੁੱਤਰ ਭਗਤ ਰਾਮ ਦੱਸਿਆ, ਜਿਸ ਨੇ ਆਪਣੇ ਪਲਾਟ ਦੇ ਵਿੱਚ ਇੱਕ ਮਕਾਨ ਸੀ ਜਿਹਦੀ ਛੱਤ ਡਿੱਗੀ ਹੋਈ ਸੀ, ਉਹਦੇ ਵਿੱਚ ਡੋਡਿਆਂ ਦੀ ਕਾਸ਼ਤ ਕੀਤੀ ਹੋਈ ਸੀ।
ਇਹ ਸਰ ਇਹ ਸਰ ਕਿੰਨੀ ਕੀ ਜਗ੍ਹਾ ਸੀ, ਕਿੰਨੇ ਕੁ ਉਹਦੇ ਕਿੰਨੇ ਡੋਡੇ ਉੱਤੋਂ ਜਿਹੜੇ ਤੁਸੀਂ ਉਹ ਬਰਾਮਦ ਕੀਤੇ?
ਡੋਡੇ ਸਰ, ਉੱਥੇ ਇਹਨੇ ਬੂਟੇ ਬੀਜੇ ਹੋਏ ਸੀ ਅੰਦਰ, ਜਿਹਦਾ ਅਸੀਂ ਵਜ਼ਨ ਕੀਤਾ, ਪੰਜ ਕਿਲੋ ਹਰੇ ਬੂਟੇ ਸੀਗੇ, ਪੰਜ ਕਿਲੋ ਤੇ ਨੌ ਸੌ ਗ੍ਰਾਮ ਉਹਦਾ ਵਜ਼ਨ ਹੋਇਆ ਜੀ। ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ।
ਬੂਟੇ ਜਦ ਬੀਜੇ ਸੀ, ਇਹ ਖੁਦ ਖਾਂਦਾ ਸੀਗਾ ਜਾਂ ਕਿਤੇ ਵੇਚਦਾ ਸੀਗਾ?
ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਇਹ ਖਾਂਦਾ ਵੀ ਆ, ਵੀ ਪਹਿਲਾਂ ਇਹ ਤੋਂ ਪਰਚੇ ਖਾਣ ਦੇ ਤੇ ਵੇਚਣ ਦੇ ਵੀ ਹੈਗੇ ਆ, ਖਾਂਦਾ ਵੀ ਹੈਗਾ।